ਦੇਖੋ, ਆਸਟ੍ਰੇਲੀਆ ਜਾਣ ਦਾ ਚਾਅ ਹਰ ਸਟੂਡੈਂਟ ਨੂੰ ਹੈ। ਕਿਸੇ ਟਾਈਮ ਇਹ ਚਾਅ ਸੀਗਾ ਕੈਨੇਡਾ ਜਾਣ ਦਾ, ਹੁਣ ਉਹ ਜਿਹੜਾ ਹਰ ਸਟੂਡੈਂਟ ਦਾ ਜਿਹੜਾ ਆਸਟ੍ਰੇਲੀਆ ਜਾਣ ਦਾ ਚਾਅ ਹੈ। ਇਸ ਟਾਈਮ 54% ਸਟੂਡੈਂਟਸ ਜਿਹੜੇ ਹੈ ਨਾ, ਇਸ ਟਾਈਮ ਜਿਹੜਾ ਡਾਟਾ ਆਉਂਦਾ ਸਾਡੇ ਕੋਲ ਕਿ ਜਿਨ੍ਹਾਂ ਦਾ ਇੰਟਰਸਟ ਬਹੁਤ ਜ਼ਿਆਦਾ ਆਸਟ੍ਰੇਲੀਆ ਦੇ ਵਿੱਚ ਹੈ, ਕਿਉਂਕਿ 54% ਦੇ ਬਾਅਦ ਕੁਝ US ਜਾਂਦੇ ਆ, ਕੁਝ UK ਜਾਣਗੇ, ਕੁਝ ਆਇਰਲੈਂਡ ਜਾਣਗੇ, ਯੂਰਪ ਜਾਣਗੇ, ਕੈਨੇਡਾ ਜਾਣਗੇ। ਬਾਕੀ ਸਾਰੀ ਕੰਟਰੀਆਂ ਨੂੰ ਛੱਡ ਕੇ ਤੁਸੀਂ ਇਹ ਦੇਖੋ, ਇੰਨੀ ਸਾਰੀ ਕੰਟਰੀਆਂ ਦੇ ਵਿੱਚ ਜਿਹੜਾ ਹੈ ਲੈਸ ਦੈਨ 50%, ਮਤਲਬ 46%, ਔਰ ਕੱਲੇ ਆਸਟ੍ਰੇਲੀਆ ਦੇ ਵਿੱਚ 54% ਸਟੂਡੈਂਟ ਇਸ ਟਾਈਮ ਜਿਹੜਾ ਸਿਲੈਕਟ ਕਰ ਰਿਹਾ ਆਸਟ੍ਰੇਲੀਆ ਨੂੰ ਐਜ਼ ਏ ਪ੍ਰੈਫਰਡ ਡੈਸਟੀਨੇਸ਼ਨ। ਪਹਿਲੇ ਜਦ ਬਹੁਤ ਜ਼ਿਆਦਾ ਨੌਲੇਜ ਨਹੀਂ ਸੀ ਸਟੂਡੈਂਟਸ ਨੂੰ, ਤੇ ਉਸ ਟਾਈਮ ਇੱਕ ਸਿਡਨੀ ਔਰ ਮੈਲਬਨ ਦੋ ਹੀ ਚੀਜ਼ਾਂ ਉਹਨਾਂ ਨੂੰ ਪਤਾ ਸੀ ਔਰ ਦੋਨੋਂ ਜਗ੍ਹਾ ਜਾਣਾ। ਹੁਣ ਸਟੂਡੈਂਟ ਨੂੰ ਪਤਾ, ਜਿਹੜੇ ਬੱਚਿਆਂ ਨੇ ਕੋਵਿਡ ਦੇ ਬਾਅਦ ਜਿਨ੍ਹਾਂ ਦੇ ਵੀਜ਼ੇ ਆਏ ਆ, ਗਵਰਨਮੈਂਟ ਨੇ ਪਾਲਿਸੀਜ਼ ਕਰਤੀਆਂ ਸੀਗੀਆਂ ਕਿ ਅਸੀਂ ਜਿਹੜਾ ਪੋਸਟ ਸਟੱਡੀ ਵਰਕ ਪਰਮਿਟ ਹੈ, ਐਟਲੀਸਟ 2 + 1 ਇਅਰ ਦਾ, 2 ਇਅਰ ਦਾ ਜਾਂ 3 ਇਅਰ ਦਾ, ਅਪ ਟੂ 5 ਇਅਰ ਕਰਤਾ ਸੀਗਾ। ਔਰ ਜਿੰਨੇ ਸਟੂਡੈਂਟ ਸਾਡੇ ਪਰਥ ਸਾਈਡ ਗਏ ਸੀਗੇ, ਉਹਨਾਂ ਦੇ ਫੋਨ ਆਉਣ ਲੱਗੇ। 1 ਜੁਲਾਈ ਤੋਂ ਪਹਿਲੇ ਉਹਨਾਂ ਨੇ ਆਪਣਾ post study work permit apply ਕੀਤਾ ਔਰ ਹਰ ਬੱਚੇ ਦਾ post study work permit 5 years ਦਾ ਆਇਆ ਸੀਗਾ। ਕਿਉਂਕਿ ਐਜ਼ ਅ ਕੰਸਲਟੈਂਟ ਜਦ ਅਸੀਂ ਗਾਈਡ ਕਰਦੇ ਹਾਂ ਔਰ ਜਦ ਸਟੂਡੈਂਟ ਸੁਣਦੇ ਆ ਔਰ ਉਹਦੇ ਬਾਅਦ ਜਦ ਉਹਨਾਂ ਦੇ ਫੋਨ ਉਧਰੋਂ ਆਉਂਦੇ ਕਿ ਮੇਰੇ ਵਾਸਤੇ ਵਧੀਆ ਹੋ ਗਿਆ, ਤਾਂ ਸਾਨੂੰ ਸ਼ਾਇਦ ਉਹਨਾਂ ਤੋਂ ਜ਼ਿਆਦਾ ਖੁਸ਼ੀ ਸਾਨੂੰ ਮਿਲਦੀ ਆ ਹਜੇ ਵੀ, ਕਿਉਂਕਿ ਜਿਹੜਾ ਸਿਟੀ ਹੈ ਉਹਦੀ ਪਾਪੂਲੇਸ਼ਨ ਹਮੇਸ਼ਾ ਬਹੁਤ ਜ਼ਿਆਦਾ ਹੁੰਦੀ ਹੈ, ਉਹ ਚਾਹੇ ਮੈਲਬਨ ਹੋਏ ਔਰ ਚਾਹੇ ਸਿਡਨੀ ਹੋਏ। ਉੱਥੇ ਲਿਵਿੰਗ ਕਾਸਟ ਬਹੁਤ ਜ਼ਿਆਦਾ ਹੋਏਗੀ। ਉੱਥੇ ਤੁਸੀਂ ਇਹ ਦੇਖੋ ਕਿ ਬੱਚੇ ਨੂੰ ਹਰ, ਦੇਖੋ, ਲਿਵਿੰਗ ਕਾਸਟ ਜੇ ਜ਼ਿਆਦਾ ਹੈ ਨਾ, ਤੇ ਉਹਨੂੰ ਬਹੁਤ ਸਟਰਗਲ ਕਰਨਾ ਪੈਂਦਾ। ਪਹਿਲੇ ਤੇ ਉਹਨੂੰ ਜਿਹੜੇ ਕੰਮ ਕਰਦਾ ਬੱਚਾ ਆਫਟਰ ਸਟੱਡੀਜ਼, ਜਿਹੜਾ 20 ਆਵਰਸ ਦਾ ਮਿਲਦਾ ਉਹਨੂੰ ਵਰਕ ਪਰਮਿਟ, ਉਹਦੇ ਵਿੱਚ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਪਣੀ ਰੈਂਟਲ ਕਾਸਟ ਕੱਢ ਲਾਂ, ਆਪਣਾ ਗਰੋਸਰੀ ਦਾ ਖਰਚਾ ਕੱਢ ਲਾਂ। ਕਈ ਵਾਰੀ ਉਹ ਵੀ ਮੁਸ਼ਕਲ ਹੋ ਜਾਂਦਾ ਬੜੇ ਸ਼ਹਿਰਾਂ ਵਿੱਚ, ਕਿਉਂਕਿ ਉਹਨਾਂ ਦੀ ਲਿਵਿੰਗ ਕਾਸਟ ਵੱਧ ਜਾਂਦੀ ਹੈ। ਲਿਵਿੰਗ ਕਾਸਟ ਵੱਧ ਗਈ ਤੇ ਤੁਸੀਂ ਲਾਈਫ ਸਟਾਈਲ ਦੇ ਨਾਲ ਕੰਪਰੋਮਾਈਜ਼ ਕਰ ਰਹੇ ਹੋ। ਇੱਕ ਇੱਕ ਰੂਮ 'ਚ ਜ਼ਿਆਦਾ ਬੱਚੇ ਰਹਿੰਦੇ ਆ ਆਪਣੇ ਆਪ ਨੂੰ ਪੈਸਾ ਬਚਾਉਣ ਵਾਸਤੇ। ਉਹੀ ਜੇ ਤੁਸੀਂ ਥੋੜਾ ਜਿਹਾ ਰਿਮੋਟ area 'ਚ ਜਾਂਦੇ ਹੋ, ਐਗਜ਼ੈਕਟਲੀ ਨਾਟ regional, ਬਟ ਥੋੜਾ ਜਿਹਾ area ਡਿਫਰੈਂਟ ਜਿੱਥੇ ਪੋਪੂਲੇਸ਼ਨ ਘੱਟ ਹੈ, ਉਹਨਾਂ ਦੇ ਵਿੱਚ ਕਿਹੜੇ area ਆ ਗਏ? ਸਾਊਥ ਆਸਟ੍ਰੇਲੀਆ ਆ ਗਿਆ, ਐਡੀਲੇਡ ਬੜੀ ਸਿਟੀ ਹੈ ਲੇਕਿਨ ਪੋਪੂਲੇਸ਼ਨ ਘੱਟ ਹੈ। Western Australia, Perth again capital ਹੈ ਪਰਥ ਵੈਸਟਰਨ ਆਸਟ੍ਰੇਲੀਆ ਦੀ, ਬੜੀ ਸਿਟੀ ਹੈ, ਪੋਪੂਲੇਸ਼ਨ ਹਜੇ ਵੀ ਬਹੁਤ ਘੱਟ ਹੈ।
ਠੀਕ ਹੈ। Then ਤੁਹਾਡਾ ਤਸਮਾਨੀਆ ਆ ਗਿਆ, then ਤੁਹਾਡਾ ਗੋਲਡ ਕੋਸਟ ਆ ਗਿਆ। ਇਹ ਸਾਰੇ ਏਰੀਆਜ਼ ਜਿਹੜੇ ਆ ਨਾ, ਹਜੇ ਪੋਪੂਲੇਸ਼ਨ ਬਹੁਤ ਘੱਟ ਹੈ। ਸਟੂਡੈਂਟਸ ਇਹਨਾਂ ਦੇ ਵਿੱਚ ਜਿਹੜੀ ਹੈ, ਜਿਹੜੀ ਯੂਨੀਵਰਸਿਟੀਆਂ ਇਸ ਸਾਈਡ ਹੈ, ਉਹਨਾਂ ਨੂੰ ਜੇ ਚੂਜ਼ ਕਰੇ, ਕੋਸ਼ਿਸ਼ ਕਰੇ, ਕਿਉਂਕਿ ਅੱਜ ਦੇ ਜਿਹੜੇ ਹਾਲਾਤ ਹੈ ਆਸਟ੍ਰੇਲੀਆ ਦੇ, ਉਹ ਬਿਲਕੁਲ ਡਿਫਰੈਂਟ ਹੈ। ਸਟੂਡੈਂਟ ਦੇ ਆਪਣਾ ਚੋਣ ਨਹੀਂ ਚੱਲਦਾ ਇਸ ਟਾਈਮ, ਯੂਨੀਵਰਸਿਟੀ ਜਿਹੜੀ ਐਕਸੈਪਟ ਕਰ ਲੇ, ਉਹ ਚੋਣ ਚੱਲਦਾ ਹੈ। ਲੇਕਿਨ ਜੇ ਇਹ ਯੂਨੀਵਰਸਿਟੀਆਂ ਇਹਨਾਂ ਨੂੰ regional ਵਾਲੀ ਐਕਸੈਪਟ ਕਰ ਲੈਣ ਤੇ ਬਹੁਤ ਅੱਛਾ ਹੈ, ਕਿਉਂਕਿ ਲਾਈਫ ਸਟਾਈਲ ਤੁਸੀਂ ਮੇਨਟੇਨ ਕਰ ਸਕਦੇ ਹੋ। ਤੁਹਾਡਾ ਜਿਹੜਾ ਤੁਸੀਂ ਬੜੇ ਸ਼ਹਿਰਾਂ ਦੇ ਵਿੱਚ ਖਰਚ ਕਰ ਰਹੇ ਹੋ, ਉਸ ਤੋਂ ਅੱਧਾ ਅਕਮੋਡੇਸ਼ਨ ਦਾ ਖਰਚਾ ਆਏਗਾ ਤੁਹਾਡਾ। ਜੇ ਹਾਫ ਅਕਮੋਡੇਸ਼ਨ ਦਾ ਖਰਚਾ ਆ ਰਿਹਾ ਤੇ ਇੰਨਾ ਸਟ੍ਰੈਸ ਨਹੀਂ ਹੈ ਤੁਹਾਨੂੰ ਬਿਲਕੁਲ ਕਿ ਕੰਮ ਤੇ ਹਰ ਟਾਈਮ ਕੰਮ ਕਰ ਰਹੇ ਹੋ, ਜਿਹੜੇ ਐਕਸਟਰਾ ਆਵਰਸ ਕਰ ਰਹੇ ਹੋ, ਤੁਹਾਨੂੰ ਡਰ ਲੱਗ ਰਿਹਾ ਕੱਲ੍ਹ ਨੂੰ ਅਸੀਂ ਪਕੜੇ ਨਾ ਜਾਈਏ, ਕਿਉਂਕਿ ਜਦ ਤੁਸੀਂ ਐਕਸਟਰਾ ਕੰਮ ਕਰ ਰਹੇ ਹੋ, ਤੁਹਾਡੀ ਅਸਾਈਨਮੈਂਟਸ ਖਰਾਬ ਹੋ ਰਹੀਆਂ, ਤੁਹਾਡੀ ਪੜ੍ਹਾਈ ਖਰਾਬ ਹੋ ਰਹੀ ਹੈ, ਫੇਲ ਹੋ ਜਾਓਗੇ। ਫੇਲ ਹੋ ਜਾਓਗੇ, ਫਿਰ ਯੂਨੀਵਰਸਿਟੀ ਨੂੰ ਫੀਸਾਂ ਭਰਨੀਆਂ ਜਾਂ ਕਾਲਜ ਨੂੰ ਫੀਸਾਂ ਭਰਨੀਆਂ। ਤੇ ਸਮਝਦਾਰੀ ਕਿਹਦੇ ਵਿੱਚ ਹੈ ਕਿ ਜਿੱਥੇ ਤੁਹਾਡਾ ਖਰਚਾ ਘੱਟ ਹੋਏ, ਤੁਹਾਡੇ ਤੇ ਓਨਾ ਪ੍ਰੈਸ਼ਰ ਨਾ ਹੋਏ, ਤੁਸੀਂ ਪੜ੍ਹਾਈ ਦੀ ਤਰਫ ਧਿਆਨ ਦੇ ਸਕੋ। ਇਹ ਬਹੁਤ ਇੰਪੋਰਟੈਂਟ ਹੈ। area ਚੂਜ਼ ਕਰ ਲਿਆ, area ਚੂਜ਼ ਕਰਨ ਦੇ ਬਾਅਦ ਜਿਹੜੇ ਉਸ area ਦੇ ਵਿੱਚ ਜਿਹੜੇ ਤੁਸੀਂ ਦੇਖੋ ਸਕਿੱਲ ਆਕੂਪੇਸ਼ਨ ਲਿਸਟ ਕਿਹੜੀ ਹੈ, ਜਿਨ੍ਹਾਂ ਦੀ ਸ਼ਾਰਟੇਜ ਹੈ, ਉਹ ਵਾਲਾ ਕੋਰਸ ਆਪਣੇ ਕੋਰਸ ਤੋਂ ਰਿਲੇਟਡ ਲਓਗੇ ਤੁਸੀਂ, ਫਿਰ ਤੁਹਾਡੀ ਜਿਹੜੀ ਹੈ ਨਾ ਪੜ੍ਹਾਈ ਖਤਮ ਹੋਣ ਦੇ ਬਾਅਦ ਤੁਹਾਡੇ ਜੌਬ ਚਾਂਸਸ ਬਹੁਤ ਅੱਛੇ ਹੈ। ਔਰ ਜੌਬ ਚਾਂਸਸ ਬਹੁਤ ਅੱਛੇ ਤੇ ਸੈਟਲਮੈਂਟ ਆਪਣੇ ਆਪ ਆਏਗੀ। ਉਹ ਪਿੱਛੇ ਭੱਜਦੀ ਹੈ ਤੁਹਾਡੇ, ਤੁਸੀਂ ਨਹੀਂ ਉਹਦੇ ਪਿੱਛੇ ਭੱਜਦੇ। There is a difference. ਇੱਕ ਆਪਾਂ ਉਹਦੇ ਪਿੱਛੇ ਭੱਜਨੇ ਆ, ਇੱਕ ਉਹ ਆਪਣੇ ਪਿੱਛੇ। ਜੇ ਜੌਬ ਆਪਣੀ ਅੱਛੀ ਹੈ, ਅੱਜ ਦੇ ਦਿਨ ਸਾਰਿਆਂ ਨੂੰ ਪਤਾ ਹੈ IT ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਹੋ ਗਿਆ, ਸਾਈਬਰ ਸਿਕਿਉਰਿਟੀ ਹੋ ਗਿਆ, ਡਾਟਾ ਐਨਾਲਿਟਿਕ ਹੋ ਗਿਆ, ਇਹਨਾਂ ਚੀਜ਼ਾਂ ਦੀ ਬਹੁਤ ਸ਼ਾਰਟੇਜ ਹੈ। ਉਹ ਬੰਦੇ ਮਿਲਦੇ ਨਹੀਂ ਹੈ ਔਰ ਉਹਨਾਂ ਨੂੰ ਸੈਲਰੀ ਕਿੱਧਰੇ ਬਹੁਤ ਜ਼ਿਆਦਾ ਮਿਲਦੀ ਹੈ। ਤੇ ਇਹੋ ਜਿਹੇ ਸਟੂਡੈਂਟਸ ਨੂੰ ਤਾਂ ਪਹਿਲੇ ਹੀ ਜੋ ਕੰਪਨੀਆਂ ਜੌਬ ਆਫਰ ਲੈਟਰ ਦੇ ਰਹੀਆਂ। ਔਰ ਜਿਹੜਾ ਬੱਚਾ ਉੱਥੇ ਮੰਨ ਲਓ ਰਹਿਣਾ ਵੀ ਚਾਹੁੰਦਾ ਹੈ, ਤੇ ਜੇ ਕੰਪਨੀ ਨੇ ਜੌਬ ਆਫਰ ਲੈਟਰ ਦੇ ਦਿੱਤਾ ਤੇ ਉਹਦੀ ਤੇ ਸੈਟਲਮੈਂਟ ਨੂੰ ਕਦੀ ਕੋਈ ਡਿਨਾਈ ਨਹੀਂ ਕਰ ਸਕਦਾ। ਇਸ ਕਰਕੇ area ਦੇ ਨਾਲ ਕੋਰਸ ਵਧੀਆ ਚੋਣ ਕਰਨਾ, ਕੋਰਸ ਜਿਹੜਾ ਤੁਹਾਡੇ ਪਿਛਲੀ ਪੜ੍ਹਾਈ ਤੋਂ ਮੈਚ ਕਰਦਾ ਹੋਏ। ਹੁਣ ਨਾਨ ਮੈਡੀਕਲ ਵਾਲਾ ਬੱਚਾ ਟਰੈਵਲ ਟੂਰਿਜ਼ਮ ਨਾ ਲੈ ਕੇ IT the course ਲਏਗਾ ਜਾਂ ਇੰਜੀਨੀਅਰਿੰਗ ਦਾ ਲਏਗਾ। ਇਦਾਂ ਹੀ ਮੈਡੀਕਲ ਵਾਲਾ ਬੱਚਾ ਮੈਡੀਕਲ ਤੋਂ ਰਿਲੇਟਡ ਹੀ ਕੋਰਸ ਲਏਗਾ। ਇਸ ਕਰਕੇ ਇਹ ਜਿਹੜੇ ਆਪਸ 'ਚ ਕਨੈਕਸ਼ਨ ਬਣਾਉਣੇ ਕੋਰਸ ਦੇ ਬਹੁਤ ਜ਼ਰੂਰੀ ਹੈ। ਔਰ ਉਹਦੇ ਬਾਅਦ ਉਸ ਸਟੇਟ ਦੀ ਜਿਹੜੀ ਸਕਿੱਲ ਆਕੂਪੇਸ਼ਨ ਲਿਸਟ ਹੈ, ਜਿਹੜੇ ਉੱਥੇ ਜਿਹੜੇ ਮੈਨ ਪਾਵਰ, ਜਿਹੜੇ ਬੰਦੇ ਉੱਥੇ ਮਿਲ ਨਹੀਂ ਰਹੇ ਉਹਨਾਂ ਨੂੰ, ਮੰਨ ਲਓ ਇੰਜੀਨੀਅਰਿੰਗ, ਪਾਰਟਿਕੂਲਰ ਪੈਟਰੋਲੀਅਮ ਇੰਜੀਨੀਅਰਿੰਗ, ਜਾਂ ਉਸ area 'ਚ ਪੈਟਰੋਲ ਨਿਕਲਦਾ ਹੈ ਜਾਂ ਯੂਰੇਨੀਅਮ ਨਿਕਲਦਾ ਹੈ ਜਾਂ ਗੋਲਡ ਨਿਕਲਦਾ ਹੈ, ਤੇ ਉਹਨਾਂ ਨੂੰ ਹੋ ਸਕਦਾ ਉਸਦੇ ਰਿਲੇਟਡ ਜਿਹੜੇ ਇੰਜੀਨੀਅਰਸ ਹੈ, ਮਾਈਨ ਇੰਜੀਨੀਅਰਸ ਹੋ ਗਏ, ਪੈਟਰੋਲੀਅਮ ਇੰਜੀਨੀਅਰਸ ਹੋ ਗਏ, ਉਹਨਾਂ ਦੇ ਫਿਰ ਉਹਦੇ ਨਾਲ ਰਿਲੇਟਡ ਤੁਹਾਡਾ ਇਲੈਕਟ੍ਰੀਕਲ ਇੰਜੀਨੀਅਰ ਹੋ ਗਏ, ਮਕੈਨੀਕਲ ਇੰਜੀਨੀਅਰ ਹੋ ਗਏ, ਉਹ ਸਾਰਿਆਂ ਦੀ ਸ਼ਾਰਟੇਜ ਚੱਲਣੀ ਹੈ। ਫਿਰ ਉਹ ਜਦ ਬੱਚਾ ਆਪਸ 'ਚ ਮੈਚ ਕਰ ਲੇਗਾ, ਫਿਰ ਇਹਨੂੰ ਆਪਣੇ ਕੈਰੀਅਰ ਵਾਸਤੇ ਕੋਈ ਸਟ੍ਰੈਸ ਨਹੀਂ ਹੈ, ਉਹ ਕੈਰੀਅਰ ਬਹੁਤ ਵਧੀਆ ਬਣਦਾ ਹੈ ਇਹੋ ਜਿਹੇ ਬੱਚਿਆਂ ਦਾ। Thank you.